ਜਦੋਂ ਵੀ ਆਪਾਂ ਆਰਤੀ ਸੁਣਦੇ ਹਾਂ ਨਾ, ਦਰਬਾਰ ਸਾਹਿਬ ਤੋਂ ਵੀ ਲਾਈਵ ਕੀਰਤਨ ਆਉਂਦਾ ਆਪਣੇ ਘਰਾਂ ਦੇ ਵਿੱਚ, ਜਦੋਂ ਇਹ ਸ਼ਬਦ ਪੜ੍ਹੇ ਜਾਂਦੇ ਨੇ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਬੋਲਦੇ ਨੇ ਉਦੋਂ ਆਰਤੀ ਵਿੱਚ ਭਗਤ ਸੈਣ ਜੀ ਵੀ ਬੋਲਦੇ ਨੇ। ਉਹਨਾਂ ਦਾ ਇਹ ਮੁਬਾਰਕ ਸ਼ਬਦ ਵੀ ਪੜ੍ਹਿਆ ਜਾਂਦਾ ਹੈ, ਜਿਹਦਾ ਪਾਠ ਆਪਾਂ ਸ਼ੁਰੂਆਤ ਵਿੱਚ ਸਰਵਣ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਦਰਜ ਹੈ। ਪੰਦਰਾਂ ਭਗਤਾਂ ਦੇ ਵਿੱਚੋਂ ਇੱਕ ਹਨ ਭਗਤ ਸੈਣ ਜੀ। ਮੈਂ ਸ਼ੁਰੂਆਤ ਵਿੱਚ ਹੀ ਬੇਨਤੀ ਕਰ ਦੇਵਾਂ, ਅੱਜ ਨਾ ਸਾਡੇ ਸਮਾਜ ਵਿੱਚ ਭਗਤ ਸ਼ਬਦ ਨੂੰ ਬਹੁਤ ਛੋਟਾ ਸਮਝਿਆ ਜਾਂਦਾ ਹੈ। ਜਦੋਂ ਆਪਾਂ ਗੁਰੂ ਪਿਤਾ ਜੀ ਦੀ ਬਾਣੀ ਪੜ੍ਹਦੇ ਹਾਂ ਨਾ, ਸਤਿਗੁਰੂ ਜੀ ਫਰਮਾਉਂਦੇ ਨੇ, ਭਗਤ ਦੀ ਕੋਈ ਵੀ ਬਰਾਬਰਤਾਈ ਨਹੀਂ ਕਰ ਸਕਦਾ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਲਈ ਵੀ ਬਾਣੀ ਵਿੱਚ ਭਗਤ ਸ਼ਬਦ ਆਇਆ। ਜਦੋਂ ਆਪਾਂ ਰਵਿਦਾਸ ਜੀ ਮਹਾਰਾਜ ਕੋਲੇ ਬੈਠਦੇ ਹਾਂ ਨਾ, ਭਗਤ ਰਵਿਦਾਸ ਜੀ ਮਹਾਰਾਜ ਫਰਮਾਉਂਦੇ ਨੇ, ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਈ। ਜਿਨ੍ਹਾਂ ਨੇ ਭਗਤੀ ਕੀਤੀ ਆ ਨਾ, ਉਹਨਾਂ ਦੀ ਬਰਾਬਰਤਾਈ ਕੋਈ ਰਾਜਾ ਹੋਵੇ, ਛਤਰਪਤ ਛਤਰ ਝੁਲਦਾ ਹੋਵੇ, ਚਾਹੇ ਕੋਈ ਸੂਰਮਾ ਹੋਵੇ, ਭਗਤ ਦੀ ਉਹ ਬਰਾਬਰਤਾ ਨਹੀਂ ਕਰ ਸਕਦੇ। ਕਿਉਂ? ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿਉਂ ਉਹਨਾਂ ਦੀ ਬਰਾਬਰਤਾਈ ਨਹੀਂ ਹੋ ਸਕਦੀ। ਕਿਉਂਕਿ ਜਿਨ੍ਹਾਂ ਨੇ ਹਰੀ ਨੂੰ ਪਾਇਆ ਏ ਨਾ, ਉਹ ਹਰੀ ਦਾ ਰੂਪ ਹੋ ਗਏ। ਜਿਨ੍ਹਾਂ ਨੇ ਹਰੀ ਨੂੰ ਜਪਿਆ, ਉਹ ਹਰੀ ਦੇ ਵਿੱਚ ਹੀ ਸਮਾ ਗਏ। ਭਗਤਾਂ ਤੇ ਰੱਬ ਜੀ ਦੇ ਵਿੱਚ ਕੋਈ ਭੇਦ ਨਹੀਂ ਰਹਿ ਜਾਂਦਾ, ਇੱਕਮਿਕ ਹੋ ਜਾਂਦੇ ਨੇ। ਰਾਮ ਕਬੀਰਾ ਏਕ ਭਏ ਹੈ, ਕੋਏ ਨਾ ਸਕੇ ਪਛਾਨੀ। ਬਾਣੀ ਕਹਿੰਦੀ ਉਹ ਰੱਬ ਹੀ ਹੋ ਗਏ, ਫਿਰ ਭਗਤ ਛੋਟਾ ਕਿਵੇਂ ਹੋ ਸਕਦਾ ਹੈ? ਉਹ ਰੱਬ ਜੀ ਦਾ ਰੂਪ ਹੀ ਹੋ ਗਏ। ਤੇ ਉਹਨਾਂ ਦੇ ਵਿੱਚੋਂ ਇੱਕ ਨੇ ਭਗਤ ਸੈਣ ਜੀ, ਜੋ ਰੱਬ ਜੀ ਦਾ ਰੂਪ ਹੋਏ ਨੇ। ਤੇ ਜਦੋਂ ਰੂਪ ਹੋਏ ਤੇ ਉਹਨਾਂ ਦੇ ਅੰਦਰੋਂ ਨਿਰੰਕਾਰ ਬੋਲੇ ਹੈ, ਤੇ ਉਹਨਾਂ ਦਾ ਇੱਕ ਸ਼ਬਦ ਧਨਾਸਰੀ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਅੰਕਿਤ ਹੈ, ਜਿਹਦਾ ਪਾਠ ਆਪਾਂ ਸ਼ੁਰੂਆਤ ਵਿੱਚ ਸਰਵਣ ਕੀਤਾ ਹੈ।
ਥੋੜਾ ਮੈਂ ਭਗਤ ਸੈਣ ਜੀ ਦੇ ਜੀਵਨ ਬਾਰੇ ਵੀ ਦੱਸ ਦੇਵਾਂ, ਫਿਰ ਆਪਾਂ ਸ਼ਬਦ ਦੀ ਵਿਚਾਰ ਨੂੰ ਸਮਝਾਂਗੇ, ਜਿੰਨੀ ਕੁ ਗੁਰੂ ਪਿਤਾ ਜੀ ਨੇ ਮੱਤ ਬਖਸ਼ੀ ਹੈ। ਭਗਤ ਸੈਣ ਜੀ ਦਾ ਜੋ ਜਨਮ ਹੈ, ਇਹ ਬਾਧਵਗੜ੍ਹ ਰੀਵਾ ਐਮਪੀ ਦੇ ਵਿੱਚ ਹੁੰਦਾ ਹੈ। ਮਾਤਾ ਜੀਵਨੀ ਜੀ ਦੀ ਕੁੱਖੋਂ, ਪਿਤਾ ਸ਼੍ਰੀ ਮੁਕੰਦ ਰਾਏ ਜੀ ਦੇ ਗ੍ਰਹਿ ਵਿਖੇ। ਦਸ ਕੁ ਸਾਲ ਦੀ ਉਮਰ ਹੋਈ। ਇਹਨਾਂ ਦਾ ਜਿਹੜਾ ਜਨਮ ਹੈ ਨਾ, ਉਹ ਤੇਰਾਂ ਸੌ ਨੱਬੇ ਵਿੱਚ ਹੋਇਆ। ਜਦੋਂ ਦਸ ਕੁ ਸਾਲਾਂ ਦੀ ਉਮਰ ਹੁੰਦੀ ਆ, ਇਹ ਲਾਹੌਰ ਆ ਜਾਂਦੇ ਨੇ। ਲਾਹੌਰ ਦੇ ਵਿੱਚ ਨਾ ਇਹਨਾਂ ਦੇ ਭੂਆ ਜੀ ਰਹਿੰਦੇ ਸੀ, ਮਾਤਾ ਸੋਭਾ ਦੇਵੀ ਜੀ, ਉਹਨਾਂ ਦਾ ਨਾਮ ਦੱਸਿਆ ਇਤਿਹਾਸਕਾਰਾਂ ਨੇ। ਹੁਣ ਜਦੋਂ ਹੀ ਲਾਹੌਰ ਆਏ, ਇੱਥੇ ਇਹਨਾਂ ਨੇ ਆਪਣਾ ਕਿੱਤਾ, ਜੋ ਇਹਨਾਂ ਦਾ ਪਿਤਾ ਪੁਰਖੀ ਕੰਮ ਸੀ, ਉਹ ਸਿੱਖਿਆ। ਉਸ ਸਮੇਂ ਇਹਨਾਂ ਦਾ ਕੰਮ ਕੀ ਸੀ? ਮੈਂ ਬੇਨਤੀ ਕਰ ਦੇਵਾਂ, ਸਮਾਜ ਨੂੰ ਨਾ ਚਾਰ ਵਰਣਾਂ ਵਿੱਚ ਵੰਡਿਆ ਹੋਇਆ ਸੀ। ਜਿਹੜੇ ਧਰਮ ਦੇ ਠੇਕੇਦਾਰ ਬਣੇ ਹੋਏ ਸੀ ਨਾ, ਉਹਨਾਂ ਨੇ ਸਮਾਜ ਨੂੰ ਚਾਰ ਵਰਣਾਂ ਵਿੱਚ ਵੰਡ ਦਿੱਤਾ। ਇੱਥੇ ਕੁਰਬਾਨ ਜਾਈਏ ਗੁਰੂ ਨਾਨਕ ਪਾਤਸ਼ਾਹ ਜੀ ਤੋਂ, ਜਿਨ੍ਹਾਂ ਨੇ ਸਾਨੂੰ ਭੁੱਲੇ ਭਟਕਿਆਂ ਨੂੰ ਸਹੀ ਰਾਹ ਦਿਖਾਇਆ। ਉਸ ਸਮੇਂ ਸਮਾਜ ਵਿੱਚ ਚਾਰ ਵਰਨ ਸੀ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਹੁਣ ਜਿਹੜਾ ਬ੍ਰਾਹਮਣ ਹੁੰਦਾ ਸੀ, ਉਹਨੇ ਜੇ ਕੋਈ ਕੰਮ ਕਰਾਉਣਾ ਹੁੰਦਾ ਸੀ ਨਾ, ਉਹ ਜਿਹੜੇ ਹੇਠਾਂ ਤਿੰਨ ਨੇ, ਖੱਤਰੀ ਹੋ ਗਿਆ, ਵੈਸ਼ ਹੋ ਗਿਆ, ਸ਼ੂਦਰ ਹੋ ਗਿਆ, ਇਹਨਾਂ ਤਿੰਨਾਂ ਨੂੰ ਵਰਤ ਸਕਦਾ ਸੀ। ਇਹ ਤਿੰਨੋਂ ਹੀ ਤੋਂ ਹੇਠਾਂ ਸੀ। ਬ੍ਰਾਹਮਣ ਨੂੰ ਦੇਵਤਾ ਕਿਹਾ ਜਾਂਦਾ ਸੀ ਵੀ ਜਿੱਦਾਂ ਹੀ ਕਹਿੰਦਾ ਇਹਨਾਂ ਦੀ ਗੱਲ ਮੰਨੋ, ਜਿਵੇਂ ਕਹਿ ਦੇਵੇ, ਭਾਵੇਂ ਇਹ ਕਹਿ ਦੇਵੇ ਵੀ ਜਿਸ ਬੀਬੀ ਦਾ ਪਤੀ ਚੜ੍ਹਾਈ ਕਰ ਜਾਂਦਾ ਉਹਨੂੰ ਜਿਉਂਦੀ ਨੂੰ ਚਿਖਾ 'ਚ ਸਾੜ ਦਿਓ, ਕਹਿੰਦੇ ਮੰਨ ਲਓ ਚੁੱਪ ਕਰਕੇ। ਭਾਵੇਂ ਇਹ ਕਹਿ ਦੇਵੇ ਵੀ ਇੱਕ ਆਰਾ ਲਵਾਇਆ ਲਾਇਆ ਸੀ ਨਾ ਇਹਨਾਂ ਲੋਕਾਂ ਨੇ ਆਰਾ ਵੀ, ਕਹਿੰਦੇ ਸੀ ਵੀ ਜਿਹੜਾ ਕੋਈ ਵੀ ਮਨੁੱਖ ਆਪਣਾ ਸਾਰਾ ਪਰਿਵਾਰ, ਆਪਣੀ ਧਰਮ ਪਤਨੀ, ਜਿੰਨੀ ਵੀ ਜ਼ਮੀਨ ਜਾਇਦਾਦ ਹੈ, ਜੋ ਕਮਾਇਆ ਸੋਨਾ ਚਾਂਦੀ ਸਾਨੂੰ ਦੇ ਕੇ ਇਸ ਆਰੇ ਤੇ ਚੜ ਜੂਗਾ ਨਾ, ਉਹ ਸਿੱਧਾ ਹੀ ਸਵਰਗ ਨੂੰ ਜਾਏਗਾ। ਹੁਣ ਪੁੱਛੇ ਕੌਣ, ਮਰਨ ਤੋਂ ਬਾਅਦ ਸਵਰਗ ਕਿਹਨੇ ਵੇਖਿਆ? ਗੁਰੂ ਪਿਤਾ ਜੀ ਦੱਸਦੇ ਨੇ, ਬੈਣੀ ਕਹਿ ਸੁਣੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਕਹਿੰਦੇ ਮਰਨ ਤੋਂ ਬਾਅਦ ਮੁਕਤੀ ਮਿਲਦੀ ਵੀ ਆ ਜਾਂ ਨਹੀਂ ਮਿਲਦੀ, ਇਹ ਕੌਣ ਜਾਣਦਾ? ਇਹ ਤੇ ਉਹੀ ਦੱਸ ਸਕਦਾ ਜੋ ਮਰ ਗਿਆ। ਗੁਰੂ ਜੀ ਸਾਨੂੰ ਲਾਰੇ ਨਹੀਂ ਲਾਉਂਦੇ, ਜਿਉਂਦਿਆਂ ਨੂੰ ਮੁਕਤ ਕਰਦੇ ਨੇ। ਇੱਥੇ ਕੋਈ ਲਾਰਾ ਨਹੀਂ ਵੀ ਤੈਨੂੰ ਮਰਨ ਤੋਂ ਬਾਅਦ ਆਹ ਚੀਜ਼ ਮਿਲੇਗੀ। ਗੁਰੂ ਜੀ ਤਾਂ ਜਿਉਂਦੇ ਨੂੰ ਮੁਕਤ ਕਰ ਦਿੰਦੇ ਨੇ। ਜਿਹੜਾ ਜਿਉਂਦਾ ਮੁਕਤ, ਉਹ ਮਰਨ ਤੋਂ ਬਾਅਦ ਵੀ ਮੁਕਤੀ ਆ। ਤਰੀਕਾ ਦੱਸਦੇ ਨੇ, ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਪਰ ਆਗਿਆ ਮੰਨਣੀ ਪੈਂਦੀ ਆ। ਹੁਣ ਉਸ ਸਮੇਂ ਗੱਲ ਕਹੀ ਗਈ ਵੀ ਬ੍ਰਾਹਮਣ ਤੇ ਦੇਵਤਾ ਏ ਜੀ, ਜਿਵੇਂ ਕਹਿ ਦਏ ਚੁੱਪ ਕਰਕੇ ਮੰਨ ਲਓ। ਇਹ ਸਭ ਤੋਂ ਵੱਡਾ ਬਣ ਕੇ ਬੈਠ ਗਿਆ। ਤਿੰਨ ਜਣੇ ਦੇ ਹੇਠਾਂ ਸੀ ਤੇ ਜੇ ਖੱਤਰੀ ਨੂੰ ਕੰਮ ਪੈਂਦਾ ਸੀ ਉਹਦੇ ਹੇਠਾਂ ਦੋ ਜਾਣੇ ਸੀ, ਵੈਸ਼ ਤੇ ਸ਼ੂਦਰ, ਉਹ ਉਹਨਾਂ ਤੋਂ ਕੰਮ ਕਰਵਾਉਂਦਾ ਸੀ। ਤੇ ਜੇ ਵੈਸ਼ ਨੂੰ ਕੰਮ ਦੀ ਲੋੜ ਸੀ ਉਹ ਸ਼ੂਦਰ ਨੂੰ ਵਰਤਦਾ ਸੀ। ਪਰ ਜੇ ਸ਼ੂਦਰ ਨੂੰ ਕੰਮ ਦੀ ਲੋੜ ਸੀ, ਉਹਦੇ ਹੇਠਾਂ ਤੇ ਕੋਈ ਵੀ ਨਹੀਂ, ਉਹਨੇ ਆਪਣਾ ਕੰਮ ਵੀ ਕਰਨਾ ਹੈ ਤੇ ਜਿਹੜੇ ਉੱਪਰ ਬੈਠੇ ਨੇ ਉਹਨਾਂ ਦਾ ਕੰਮ ਵੀ ਕਰਵਾਉਣਾ ਹੈ। ਉਸ ਵਿਚਾਰੇ ਕੋਲ ਤਾਂ ਕੰਮ ਹੀ ਬਹੁਤ ਸੀ। ਵੇਖੋ, ਜੋ ਸਭ ਤੋਂ ਵੱਧ ਕਾਮਾ ਸੀ ਨਾ, ਜੋ ਸਭ ਤੋਂ ਵੱਧ ਕੰਮ ਕਰਦਾ ਸੀ, ਸਮਾਜ ਵਿੱਚ ਤਿਰਸਕਾਰ ਵੀ ਸਭ ਤੋਂ ਜ਼ਿਆਦਾ ਉਹਦਾ ਕੀਤਾ ਜਾਂਦਾ ਸੀ। ਸ਼ੂਦਰ ਸ਼ੂਦਰ ਕਹਿ ਕੇ ਤਰਕਾਰਿਆ ਜਾਂਦਾ ਸੀ, ਮੰਦਰਾਂ ਚੋਂ ਧੱਕੇ ਪੈਂਦੇ ਸੀ, ਪੜ੍ਹਾਈ ਲਿਖਾਈ ਦਾ ਕੋਈ ਹੱਕ ਅਧਿਕਾਰ ਨਹੀਂ ਸੀ। ਮੈਂ ਬੇਨਤੀ ਕਰਾਂ, ਅੱਜ ਆਪਾਂ ਜਿੰਨੇ ਵੀ ਬੈਠੇ ਆ ਨਾ, ਭਾਵੇਂ ਕਿ ਸਾਡੇ ਵਿੱਚ ਵੀ ਜਾਤ ਪਾਤ ਬੜੀ ਆ ਗਈ, ਅਸੀਂ ਜੱਟ ਹੁੰਨੇ ਆ ਜੀ, ਅਸੀਂ ਨਾਈ ਹੁੰਨੇ ਆ, ਅਸੀਂ ਰਾਜੇ ਸਿੱਖ ਹੁੰਨੇ ਆ ਜੀ, ਅਸੀਂ ਮਜ਼੍ਹਬੀ ਸਿੱਖ ਹੁੰਨੇ ਆ। ਅੱਜ ਅਸੀਂ ਵੀ ਅੱਗੇ ਜਾਤਾਂ ਪਾਤਾਂ ਲਾਉਣ ਲੱਗੇ ਨਾ। ਜਿੰਨੇ ਵੀ ਆ ਆਪਾਂ ਆਪਾਂ ਨੂੰ ਸਾਰਿਆਂ ਨੂੰ ਇਹ ਲੋਕ ਸ਼ੂਦਰ ਕਹਿੰਦੇ ਹੁੰਦੇ ਸੀ। ਮੂੰਹਾਂ 'ਚ ਥੁੱਕਿਆ ਜਾਂਦਾ ਸੀ, ਪੈਰਾਂ ਨਾਲ ਝਾੜੀਆਂ ਬੰਨ੍ਹ ਦਿੱਤੀਆਂ ਜਾਂਦੀਆਂ ਸੀ ਵੀ ਆਪਣੀਆਂ ਪੈੜਾਂ ਆਪ ਹੀ ਸਾਫ਼ ਕਰਦੇ ਜਾਓ। ਜੇ ਤੁਹਾਡੀ ਪੈਰ ਦੇ ਉੱਤੇ ਕਿਸੇ ਉੱਚੀ ਜਾਤ ਵਾਲੇ ਨੇ ਆਪਣਾ ਪੈਰ ਰੱਖ ਲਿਆ, ਉਹ ਪਿੱਟਿਆ ਜਾਏਗਾ। ਕੰਨਾਂ ਵਿੱਚ ਸਿੱਕਾ ਢਾਲ ਦਿੱਤਾ ਜਾਂਦਾ ਸੀ, ਤੁਸੀਂ ਰੱਬ ਦਾ ਨਾਮ ਨਹੀਂ ਸੁਣ ਸਕਦੇ। ਜੇ ਕੋਈ ਭੁੱਲ ਭੁਲੇਖੇ ਸੁਣ ਲੈਂਦਾ ਸੀ, ਉਹਦੇ ਕੰਨਾਂ ਵਿੱਚ ਸਿੱਕਾ ਢਾਲ ਦਿੰਦੇ ਸੀ। ਕੋਈ ਰੱਬ ਜੀ ਦਾ ਨਾਮ ਇਸ ਜ਼ਬਾਨ ਨਾਲ ਲੈ ਲੈਂਦਾ ਸੀ, ਉਹਦੀ ਜ਼ਬਾਨ ਕੱਟ ਦਿੱਤੀ ਜਾਂਦੀ ਸੀ। ਇੱਥੇ ਕੁਰਬਾਨ ਜਾਈਏ ਗੁਰੂ ਨਾਨਕ ਪਾਤਸ਼ਾਹ ਜੀ ਤੋਂ, ਜਿਹਦੇ ਘਰ ਵਿੱਚੋਂ ਆਵਾਜ਼ ਆਈ। ਸਤਿਗੁਰੂ ਜੀ ਨੇ ਫਰਮਾਇਆ, ਗੁਰੂ ਪਿਤਾ ਜੀ ਉੱਚੀ ਆਵਾਜ਼ ਵਿੱਚ ਹੋਕਾ ਦਿੰਦੇ ਨੇ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੈ ਨੀਚ ਸਮਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ। ਗੁਰੂ ਪਿਤਾ ਜੀ ਕਹਿਣ ਲੱਗੇ, ਜਿਨ੍ਹਾਂ ਨੂੰ ਤੁਸੀਂ ਅੱਤ ਨੀਚ ਕਹਿੰਦੇ ਹੋ ਨਾ, ਜਿਨ੍ਹਾਂ ਨੂੰ ਲਤਾੜ ਕੇ ਰੱਖਿਆ, ਮੈਂ ਇਹਨਾਂ ਦੇ ਹੱਕ ਵਿੱਚ ਖੜਾਂਗਾ। ਤੇ ਬਾਬਾ ਜੀ ਖੜੇ ਵੀ ਨੇ। ਉਹ ਵੱਖਰੀ ਗੱਲ ਕਿ ਅਸੀਂ ਉਹਨਾਂ ਦੇ ਪਰਉਪਕਾਰਾਂ ਨੂੰ ਭੁਲਾ ਕੇ ਅੱਜ ਭਗਤ ਵੀ ਵੰਡ ਛੱਡੇ ਨੇ। ਅੱਜ ਇੰਨਾ ਅਸੀਂ ਜਾਤ ਪਾਤ ਦੇ ਚੱਕਰ ਵਿੱਚ ਪੈ ਗਏ ਕਿ ਅਸੀਂ ਭਗਤਾਂ ਨੂੰ ਵੀ ਵੰਡ ਲਿਆ। ਜੇ ਤੇ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਹੁੰਦਾ, ਆਪਾਂ ਕਹਿੰਦੇ ਰਵਿਦਾਸੀਏ ਸਿੱਖ ਮਨਾਉਣਗੇ ਜੀ, ਉਹਨਾਂ ਦਾ ਭਗਤ ਹੈ। ਜੇ ਭਗਤ ਨਾਮਦੇਵ ਜੀ ਦਾ ਪ੍ਰਕਾਸ਼ ਪੁਰਬ ਹੁੰਦਾ, ਅਸੀਂ ਕਹਿੰਦੇ ਹਾਂ ਜੀ ਛੀਂਬੇ ਮਨਾਉਣਗੇ, ਉਹਨਾਂ ਦਾ ਭਗਤ ਹੈ। ਜੇ ਭਗਤ ਸੈਣ ਜੀ ਦਾ ਪ੍ਰਕਾਸ਼ ਪੁਰਬ ਹੈ, ਅਸੀਂ ਕਹਿੰਦੇ ਹਾਂ ਇਹ ਰਾਜੇ ਸਿੱਖ ਮਨਾਉਣਗੇ ਜੀ, ਉਹਨਾਂ ਦਾ ਭਗਤ ਹੈ। ਭਗਤ ਸਾਨੂੰ ਇੱਕ ਕਰ ਰਹੇ ਨੇ, ਇੱਕੋ ਮੰਜੀ ਸਾਹਿਬ ਤੇ ਗੁਰੂ ਜੀ ਨੇ ਸਾਰਿਆਂ ਨੂੰ ਬਿਠਾਇਆ ਹੈ। ਜੇ ਪੰਦਰਾਂ ਭਗਤ ਸਹਿਬਾਨ ਗੁਰੂ ਨਾਨਕ ਸਾਹਿਬ ਜੀ ਨਾਲ ਇੱਕ ਮੰਜੀ ਤੇ ਬੈਠੇ ਨੇ, ਆਪਾਂ ਇੱਕ ਗੁਰਦੁਆਰਾ ਸਾਹਿਬ ਵਿੱਚ ਕਿਉਂ ਨਹੀਂ ਬਹਿ ਸਕਦੇ ਬਈ? ਬਹਿਣਾ ਚਾਹੀਦਾ ਹੈ। ਸਤਿਗੁਰੂ ਜੀ ਸਾਡੇ ਹੱਕ 'ਚ ਖੜੇ, ਸਾਨੂੰ ਸਰਦਾਰੀਆਂ ਦਿੱਤੀਆਂ। ਭਗਤ ਸੈਣ ਜੀ ਜਿਨ੍ਹਾਂ ਨੂੰ ਉਦੋਂ ਲੋਕ ਸ਼ੂਦਰ ਸ਼ੂਦਰ ਕਹਿੰਦੇ ਸੀ, ਤੇ ਅੱਜ ਦਰਬਾਰ ਸਾਹਿਬ ਦੇ ਵਿੱਚੋਂ ਰੋਜ਼ ਬੋਲਦੇ ਨੇ। ਹਰਮੰਦਰ ਸਾਹਿਬ ਵਿੱਚੋਂ ਰੋਜ਼ ਉਹਨਾਂ ਦੇ ਮੁਬਾਰਕ ਸ਼ਬਦ ਦਾ ਪਾਠ ਹੁੰਦਾ ਜਦੋਂ ਆਰਤੀ ਪੜ੍ਹੀ ਜਾਂਦੀ ਆ, ਰੋਜ਼ ਆਵਾਜ਼ ਦਿੰਦੇ ਨੇ। ਭਗਤ ਸੈਣ ਜੀ ਨੂੰ ਉਸ ਸਮੇਂ ਜੋ ਕਿੱਤਾ ਮਿਲਿਆ ਸੀ ਨਾ, ਜੋ ਕੰਮ ਵੰਡਿਆ ਹੋਇਆ ਸੀ, ਸ਼ੂਦਰਾਂ ਦੇ ਹਿੱਸੇ ਜੋ ਕੰਮ ਸੀ ਵੀ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਨਾ, ਜੋ ਵੀ ਨਿੱਕੇ ਮੋਟੇ ਲੋਕਾਂ ਦੇ ਘਰਾਂ ਦੇ ਕੰਮ ਨੇ ਉਹ ਤੁਸੀਂ ਕਰਨੇ ਨੇ। ਇੱਥੋਂ ਤੱਕ ਨੌਹਾਂ ਨੂੰ ਕੱਟਣਾ, ਮਾਲਸ਼ਾਂ ਵਗੈਰਾ ਕਰਨੀਆਂ, ਇਹ ਸਾਰਾ ਭਗਤ ਸੈਣ ਜੀ ਦੇ ਹਿੱਸੇ ਵਿੱਚ ਕੰਮ ਉਦੋਂ ਵੰਡਿਆ ਹੋਇਆ ਸੀ ਵੀ ਇਹ ਸ਼ੂਦਰ ਨੇ, ਇਹ ਇਹੀ ਕੰਮ ਕਰ ਸਕਦੇ ਨੇ। ਇਤਿਹਾਸ ਕਹਿੰਦਾ ਭਗਤ ਸੈਣ ਜੀ ਆਪਣੇ ਕੰਮ ਦੇ ਵਿੱਚ ਨਾ ਬੜੀ ਲਗਨ ਦੇ ਨਾਲ ਕੰਮ ਨੂੰ ਸਿੱਖ ਰਹੇ ਨੇ ਤੇ ਆਪਣੇ ਕੰਮ ਵਿੱਚ ਉਹਨਾਂ ਨਿਪੁੰਨਤਾ ਹਾਸਲ ਕੀਤੀ। ਬਹੁਤ ਵਧੀਆ ਢੰਗ ਦੇ ਨਾਲ ਮਾਲਿਸ਼ ਕਰਦੇ ਨੇ, ਨੌਹਾਂ ਦੀ ਸਫਾਈ ਕਰਦੇ ਨੇ, ਨਿੱਕੇ ਮੋਟੇ ਲੋਕਾਂ ਦੇ ਘਰਾਂ ਦੇ ਕੰਮ ਵੀ ਕਰਕੇ ਆਉਂਦੇ ਨੇ। ਇਹ ਉਦੋਂ ਦੀ ਗੱਲ ਹੈ ਜਦੋਂ ਹਜੇ ਉਹ ਭਗਤ ਨਹੀਂ ਬਣੇ।
ਹੁਣ ਇਹਨਾਂ ਨੇ ਆਪਣੇ ਕੰਮ ਵਿੱਚ ਕਿੰਨੀ ਮਹਾਰਤਾ ਹਾਸਲ ਕਰ ਲਈ ਕਿ ਇਹਨਾਂ ਨੇ ਕੋਈ ਛੋਟੀ ਮੋਟੀ ਨੌਕਰੀ ਨਹੀਂ ਕੀਤੀ। ਬਾਧਵਗੜ੍ਹ ਦਾ ਜਿਹੜਾ ਰਾਜਾ ਸੀ ਨਾ, ਉਹਦੇ ਦਰਬਾਰ ਵਿੱਚ ਇਹ ਨੌਕਰੀ ਕਰ ਰਹੇ ਨੇ। ਉਦੋਂ ਛੋਟੇ ਛੋਟੇ ਰਾਜ ਹੁੰਦੇ ਸੀ ਨਾ, ਛੋਟੇ ਛੋਟੇ ਇਲਾਕਿਆਂ ਵਿੱਚ ਛੋਟੇ ਛੋਟੇ ਰਾਜੇ ਹੁੰਦੇ ਸੀ। ਹੁਣ ਬਾਧਵਗੜ੍ਹ ਦਾ ਜਿਹੜਾ ਰਾਜਾ ਹੈ, ਇਹਦੇ ਦਰਬਾਰ ਵਿੱਚ ਭਗਤ ਸੈਣ ਜੀ ਨੌਕਰੀ ਕਰਨ ਲੱਗ ਗਏ। ਰਾਜੇ ਦੇ ਇਸ਼ਨਾਨ ਪਾਣ ਦਾ ਪ੍ਰਬੰਧ ਕਰਨਾ, ਰਾਜੇ ਦੇ ਨੌਹਾਂ ਦੀ ਸਫਾਈ ਕਰਨੀ ਜਾਂ ਮਾਲਿਸ਼ ਵਗੈਰਾ ਕਰਨੀ, ਇਹ ਸਾਰਾ ਕੰਮ ਭਗਤ ਸੈਣ ਜੀ ਕਰ ਰਹੇ ਨੇ। ਕਹਿੰਦੇ ਇੱਕ ਦਿਨ ਆਇਆ, ਭਗਤ ਸੈਣ ਜੀ ਦੇ ਜੀਵਨ ਵਿੱਚ ਇੱਕ ਘਟਨਾ ਘਟੀ। ਉਹਨਾਂ ਨੇ ਸੁਣਿਆ, ਉਹਨਾਂ ਦੇ ਕੰਨਾਂ 'ਚ ਇਹ ਗੱਲਾਂ ਪਈਆਂ। ਹੁਣ ਸੁਣ ਲਿਆ ਤੇ ਸੁਣਿਆ ਕਿਹਦੇ ਬਾਰੇ? ਭਗਤ ਕਬੀਰ ਜੀ ਮਹਾਰਾਜ ਬਾਰੇ। ਚਾਰੇ ਪਾਸੇ ਮਹਿਮਾ ਫੈਲ ਗਈ ਭਗਤ ਕਬੀਰ ਜੀ ਦੀ। ਭਗਤ ਕਬੀਰ ਜੀ ਆਪਣੀ ਬਾਣੀ 'ਚ ਵੀ ਦੱਸਦੇ ਨੇ, ਕਹਿੰਦੇ ਮੈਂ ਤੇ ਕੁਝ ਕੀਤਾ ਹੀ ਨਹੀਂ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ, ਕਿਆ ਜਾਨੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਪਤਾ ਨਹੀਂ ਮੇਰੇ ਮਾਲਕ ਜੀ ਨੇ ਕੀ ਕਰ ਦਿੱਤਾ, ਚਾਰੇ ਪਾਸੇ ਕਬੀਰ ਕਬੀਰ ਹੋਣ ਲੱਗ ਗਈ। ਕੱਲ ਵੀ ਆਪਾਂ ਗੱਲ ਕੀਤੀ ਸੀ ਨਾ, ਮਿਲੈ ਸੁਖ ਨਾਮ ਹਰ ਸੋਭਾ, ਨਾਮ ਨਾਲ ਜੁੜਿਆ ਸੋਭਾ ਵੀ ਮਿਲਦੀ ਆ। ਸੱਚੈ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਹੁਣ ਭਗਤ ਕਬੀਰ ਜੀ ਦੀ ਉਸਤਤ ਸਾਰਾ ਸੰਸਾਰ ਕਰ ਰਿਹਾ ਹੈ। ਜਦੋਂ ਭਗਤ ਸੈਣ ਜੀ ਨੇ ਸੁਣਿਆ, ਇਹਨਾਂ ਦੇ ਅੰਦਰ ਚਾਅ ਪੈਦਾ ਹੋ ਗਿਆ ਵੀ ਜੇ ਭਗਤ ਕਬੀਰ ਜੀ ਰੱਬ ਜੀ ਦੇ ਨੇੜੇ ਹੋ ਸਕਦੇ ਨੇ, ਮੈਂ ਕਿਉਂ ਨਹੀਂ ਹੋ ਸਕਦਾ? ਮੈਨੂੰ ਵੀ ਤੇ ਮਨੁੱਖਾ ਜਨਮ ਮਿਲਿਆ ਏ ਨਾ, ਬਾਰੀ ਤੇ ਮੇਰੇ ਕੋਲ ਵੀ ਆ। ਇਹ ਇੱਕ ਮੌਕਾ ਹੈ ਸਾਡੇ ਕੋਲ। ਕਈ ਵਾਰ ਨਾ ਆਪਾਂ ਕਹਿ ਦਿੰਨੇ ਆ ਵੀ ਅਸੀਂ ਕਰ ਨਹੀਂ ਸਕਦੇ, ਸਾਡੇ ਤੋਂ ਹੋਣਾ ਨਹੀਂ। ਜੇ ਰੱਬ ਜੀ ਨੇ ਬਾਰੀ ਦਿੱਤੀ ਹੈ ਨਾ, ਮੌਕਾ ਮਿਲਿਆ, ਇਹਦਾ ਮਤਲਬ ਕਰ ਸਕਦੇ ਆ। ਬਾਰੀ ਹੀ ਉਹਨਾਂ ਨੂੰ ਮਿਲਦੀ ਹੈ ਜਿਹਦੇ ਉੱਤੇ ਕਿਰਪਾ ਹੋਵੇ। ਜਿਵੇਂ ਵਿਦਿਆਰਥੀ ਹੁੰਦੇ ਆ ਨਾ, ਪੇਪਰ ਦਿੰਦੇ ਨੇ, ਰਹਿ ਜਾਣ, ਫੇਲ ਹੋ ਜਾਣ, ਉਹਨਾਂ ਨੂੰ ਇੱਕ ਚਾਂਸ ਹੋਰ ਮਿਲਦਾ ਹੈ, ਮੌਕਾ ਮਿਲਦਾ ਹੈ। ਇਹਦਾ ਮਤਲਬ ਉਹ ਅਜੇ ਯੋਗ ਨੇ ਬੈਠਣ ਦੇ, ਤਾਂ ਹੀ ਮੌਕਾ ਦਿੱਤਾ ਗਿਆ। ਜੇ ਉਹ ਉਸ ਮੌਕੇ ਨੂੰ ਵੀ ਨਾ ਸੰਭਾਲਣ, ਫਿਰ ਫੇਲ ਹੋ ਜਾਣ, ਫਿਰ ਮੌਕਾ ਮਿਲਦਾ ਹੈ।
ਹੁਣ ਜਦੋਂ ਫੇਰ ਦੁਬਾਰਾ ਮੌਕਾ ਦਿੱਤਾ ਜਾਂਦਾ ਨਾ, ਕਿਹਾ ਜਾਂਦਾ ਭਾਈ ਆਹੀ ਆਖਰੀ ਚਾਂਸ ਹੈ, ਇਹੀ ਗੋਲਡਨ ਚਾਂਸ ਰਹਿ ਗਿਆ ਤੁਹਾਡੇ ਕੋਲ, ਇਹ ਤੋਂ ਬਾਅਦ ਤੁਹਾਨੂੰ ਮੌਕਾ ਨਹੀਂ ਮਿਲਣਾ, ਤਕੜੇ ਹੋਵੋ, ਸੰਭਾਲੋ ਸਮੇਂ ਨੂੰ। ਬਸ ਇਸੇ ਤਰ੍ਹਾਂ ਆ ਜਿਹੜਾ ਮਨੁੱਖਾ ਜਨਮ ਹੈ ਨਾ, ਇਹੀ ਉਹ ਬਾਰੀ ਆ ਜਿਹਦੇ ਵਿੱਚ ਮਿਲ ਸਕਦੇ ਆ। ਤਾਂ ਸੈਣ ਜੀ ਦੇ ਅੰਦਰ ਲਗਨ ਪੈਦਾ ਹੋ ਗਈ। ਸਿਆਣੇ ਕਹਿੰਦੇ ਨੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਕਹਿ ਦੋ ਜੀ ਫੜ ਲੈਂਦਾ ਨਾ, ਦੂਜੇ ਨੂੰ ਦੇਖ ਕੇ ਦੂਜੇ ਦੇ ਮਨ 'ਚ ਚਾਅ ਪੈਦਾ ਹੋ ਜਾਂਦਾ ਹੈ। ਇਹ ਕਹਾਵਤਾਂ ਤਾਂ ਹੀ ਬਣੀਆਂ ਨੇ ਨਾ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜ ਲੈਂਦਾ ਹੈ। ਦੂਜੇ ਨੂੰ ਵੇਖ ਕੇ ਮਨ 'ਚ ਚਾਅ ਪੈਦਾ ਹੁੰਦਾ ਵੀ ਜੇ ਇਹ ਕੰਮ ਕਰਦਾ ਮੈਂ ਕਿਉਂ ਨਹੀਂ ਕਰ ਸਕਦਾ। ਹੁਣ ਭਗਤ ਸੈਣ ਜੀ ਦੇ ਮਨ ਵਿੱਚ ਵੀ ਚਾਅ ਪੈਦਾ ਹੋ ਗਿਆ। ਕਿੰਨਾ ਚਾਅ ਪੈਦਾ ਹੋਇਆ, ਕਿੰਨੀ ਲਗਨ ਪੈਦਾ ਹੋਈ, ਕੈਸਾ ਰੰਗ ਚੜਿਆ। ਭਾਈ ਗੁਰਦਾਸ ਜੀ ਦੱਸਦੇ ਨੇ, ਆਓ ਕਹਿੰਦੇ ਭਗਤ ਕਬੀਰ ਜੀ ਦਾ ਪ੍ਰਤਾਪ ਸੁਣ ਕੇ ਦੂਜੇ ਸਿੱਖ ਬਣ ਗਏ ਭਗਤ ਸੈਣ ਜੀ, ਆ ਗਏ ਰਾਮਾਨੰਦ ਜੀ ਦੇ ਕੋਲ। ਹੁਣ ਆ ਕੇ ਜਾਂਚ ਸਿੱਖੀ ਵੀ ਪਰਮੇਸ਼ਰ ਨਾਲ ਕਿਵੇਂ ਮਿਲਿਆ ਜਾ ਸਕਦਾ ਹੈ। ਅਸੀਂ ਵੀ ਕਈ ਵਾਰ ਨਾ ਦੁਨੀਆ ਵਿੱਚ ਵਿਚਰਦੇ ਹੋਏ ਡਰ ਜਾਂਦੇ ਹਾਂ। ਅਸੀਂ ਜੀ ਨਿਤਨੇਮੀ ਨਹੀਂ ਹੋ ਸਕਦੇ, ਅਸੀਂ ਚੰਗੇ ਕੰਮ ਨਹੀਂ ਕਰ ਸਕਦੇ, ਅਸੀਂ ਸੰਸਾਰ ਸਮੁੰਦਰ ਨੂੰ ਪਾਰ ਨਹੀਂ ਕਰ ਸਕਦੇ। ਜੇ ਜੀਵ ਆਤਮਾ ਡਰਦੀ ਆ ਨਾ, ਇਹਨੂੰ ਉਹਦੇ ਕੋਲ ਲੈ ਕੇ ਆਇਆ ਕਰੋ, ਉਹਨਾਂ ਦੇ ਕੋਲ ਬਿਠਾਇਆ ਕਰੋ ਜਿਹੜੇ ਸੰਸਾਰ ਸਮੁੰਦਰ ਨੂੰ ਪਾਰ ਕਰ ਗਏ ਨੇ। ਉਹਨਾਂ ਨੂੰ ਵੇਖ ਕੇ ਸਾਡੀ ਜੀਵ ਆਤਮਾ ਨੂੰ ਵੀ ਰੰਗ ਚੜੇਗਾ। ਜਿਹੜੇ ਨਿਤਨੇਮ ਵਿੱਚ ਪਰਪੱਕ ਨੇ ਨਾ, ਉਹਨਾਂ ਦੀ ਸੰਗਤ 'ਚ ਬਿਠਾਇਆ ਕਰੀਏ। ਜਿਨ੍ਹਾਂ ਨੇ ਪਰਮੇਸ਼ਰ ਨੂੰ ਪਾ ਲਿਆ ਉਹਨਾਂ ਦੇ ਕੋਲ ਲੈ ਕੇ ਆਇਆ ਕਰੀਏ। ਭਗਤ ਨਾਮਦੇਵ ਜੀ ਦੇ ਕੋਲ, ਭਗਤ ਧੰਨਾ ਜੀ, ਭਗਤ ਤਰਲੋਚਨ ਜੀ, ਭਗਤ ਪੀਪਾ ਜੀ ਕੋਲ ਬਿਠਾ ਦਿਆ ਕਰੀਏ। ਭਗਤ ਪੀਪਾ ਜੀ ਦੱਸਦੇ ਆ ਨਾ ਵੀ ਮਹਿਲਾਂ ਵਿੱਚ ਬੈਠ ਕੇ ਵੀ ਰੱਬ ਪ੍ਰਾਪਤ ਕੀਤਾ ਜਾ ਸਕਦਾ ਹੈ। ਭਗਤ ਰਵਿਦਾਸ ਜੀ ਕੋਲ ਬਿਠਾਈਏ, ਰਵਿਦਾਸ ਜੀ ਮਹਾਰਾਜ ਦੱਸਦੇ ਨੇ ਕੁੱਲੀ ਵਿੱਚ ਬੈਠ ਕੇ ਵੀ ਰੱਬ ਮਿਲ ਸਕਦਾ ਹੈ। ਗੱਲ ਤੇ ਪ੍ਰੇਮ ਦੀ ਆ ਨਾ, ਗੱਲ ਤੇ ਪਿਆਰ ਦੀ ਆ। ਹੁਣ ਭਗਤ ਸੈਣ ਜੀ ਵੀ ਸਿੱਖ ਬਣ ਗਏ, ਭਗਤਾਂ ਦੇ ਵਿੱਚ ਨਾਂ ਆਉਣ ਲੱਗ ਗਿਆ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਕਿਹਾ ਹੈ ਨਾ, ਸੈਣ ਨਾਈ ਬੁੱਤਕਾਰੀਆਂ, ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ, ਭਗਤਾਂ ਮਹਿ ਗਣਿਆ। ਕਹਿੰਦੀ ਭਗਤਾਂ ਵਿੱਚ ਗਿਣਤੀ ਹੋਣ ਲੱਗੀ ਭਗਤ ਸੈਣ ਜੀ ਦੀ।
ਹੁਣ ਸੇਵਾ ਦੇ ਵਿੱਚ, ਸਿਮਰਨ ਵਿੱਚ ਲੀਨ ਰਹਿੰਦੇ ਨੇ। ਰਾਤ ਨੂੰ ਪ੍ਰੇਮਾ ਭਗਤੀ ਕਰਦੇ ਨੇ। ਪ੍ਰੇਮ ਭਗਤ ਰਾਤੀ ਕਰੈ ਭਲਕੈ ਰਾਜ ਦੁਆਰੈ ਜਾਈ। ਸਵਖਤੇ ਰਾਜੇ ਦੇ ਦਰਬਾਰ ਵਿੱਚ ਜਾਂਦੇ ਨੇ ਆਪਣਾ ਕੰਮ ਕਰਨ ਵਾਸਤੇ। ਕਿਰਤ ਨਹੀਂ ਛੱਡੀ। ਗੁਰੂ ਪਿਤਾ ਜੀ ਨੇ ਸਾਨੂੰ ਕਿਤੇ ਨਹੀਂ ਇਹ ਕਿਹਾ ਵੀ ਆਪਾਂ ਆਪਣੀ ਕਿਰਤ ਛੱਡਣੀ ਆ। ਹਾਂ, ਕਿਰਤ ਦੇ ਨਾਲ ਨਾਲ ਆਪਾਂ ਨਾਮ ਜਪਣਾ ਹੈ। ਜੇ ਕੱਲੀ ਕਿਰਤ ਕਰਨ ਲੱਗੇ ਨਾ, ਕਈ ਵਾਰ ਹੁੰਦਾ ਵੀ ਬੰਦਾ ਕੱਲੀ ਕਿਰਤ ਨਾਲ ਹੀ ਜੁੜ ਜਾਂਦਾ, ਫਿਰ ਉਹ ਕਿਰਤ ਵੀ ਕੱਲਾ ਧੰਦਾ ਹੀ ਬਣ ਕੇ ਰਹਿ ਜਾਂਦੀ ਆ। ਤਿੰਨੋਂ ਚੀਜ਼ਾਂ ਜ਼ਰੂਰੀ ਨੇ, ਧਰਮ ਦੀ ਕਿਰਤ ਵੀ ਕਰਨੀ ਆ, ਨਾਮ ਵੀ ਜਪਣਾ ਤੇ ਵੰਡ ਕੇ ਵੀ ਛਕਣਾ। ਹੁਣ ਭਗਤ ਸੈਣ ਜੀ ਕਿਰਤ ਵੀ ਕਰਦੇ ਨੇ, ਵੰਡ ਕੇ ਵੀ ਛਕਦੇ ਨੇ ਤੇ ਨਾਮ ਵੀ ਜਪਦੇ ਨੇ। ਕਹਿੰਦੇ ਇੱਕ ਦਿਨ ਆਇਆ, ਅੱਧੀ ਰਾਤ ਨੂੰ ਨਾ ਇਹਨਾਂ ਦੇ ਘਰ ਗੁਰਮੁਖ ਪਿਆਰੇ ਆ ਗਏ, ਸਤ ਸੰਗੀ ਜਨ ਆ ਗਏ, ਸਤ ਸੰਗਤ ਆ ਗਈ। ਹੁਣ ਭਗਤ ਸੈਣ ਜੀ ਸੇਵਾ ਵਿੱਚ ਲੱਗ ਗਏ, ਸੇਵਾ 'ਚ ਲੱਗੇ ਨੇ, ਇੰਨਾ ਕੁ ਮਨ ਜੁੜਿਆ ਕਿ ਇਹਨਾਂ ਨੂੰ ਖਿਆਲ ਹੀ ਨਾ ਰਿਹਾ ਵੀ ਮੈਂ ਰਾਜੇ ਦੇ ਦਰਬਾਰ ਵਿੱਚ ਵੀ ਜਾਣਾ। ਤੇ ਕੁਝ ਵਿਦਵਾਨ ਕਹਿੰਦੇ ਨੇ ਇਹਨਾਂ ਨੂੰ ਪਤਾ ਤੇ ਸੀ ਜਾਣਾ, ਪਰ ਇਹਨਾਂ ਨੇ ਸੰਗਤ ਨੂੰ ਚੁਣਿਆ ਵੀ ਸੇਵਾ ਵੱਡਿਆਂ ਭਾਗਾਂ ਨਾਲ ਮਿਲਦੀ ਆ, ਮੈਂ ਸੇਵਾ ਕਰ ਲਵਾਂ, ਕੋਈ ਗੱਲ ਨਹੀਂ ਰਾਜੇ ਤੋਂ ਮਾਫੀ ਮੰਗ ਲਵਾਂਗੇ, ਜੋ ਹੋਊਗਾ ਦੇਖੀ ਜਾਊਗਾ, ਮੈਂ ਸੇਵਾ ਨਾ ਹੱਥੋਂ ਜਾਣ ਦਿਆਂ। ਹੁਣ ਸੇਵਾ ਦੇ ਵਿੱਚ ਲੱਗੇ ਹੋਏ ਨੇ, ਲੀਨ ਨੇ। ਕਹਿੰਦੇ ਕੋਈ ਸਤ ਸੰਗੀ ਰੱਬ ਦਾ ਪਿਆਰਾ ਸੰਗਤ ਵਿੱਚੋਂ ਉੱਠਿਆ, ਕਿਉਂਕਿ ਇਲਾਕੇ 'ਚ ਪਤਾ ਹੀ ਹੁੰਦਾ ਨਾ ਵੀ ਇਹ ਕੰਮ ਕੀ ਕਰਦੇ ਨੇ। ਹੁਣ ਉਹਨੂੰ ਵੀ ਪਤਾ ਵੀ ਭਗਤ ਸੈਣ ਜੀ ਤਾਂ ਰੋਜ਼ ਰਾਜੇ ਦੇ ਦਰਬਾਰ ਵਿੱਚ ਜਾਂਦੇ ਨੇ ਤੇ ਅੱਜ ਇਹ ਸੇਵਾ 'ਚ ਲੀਨ ਨੇ, ਇਹ ਜਾ ਨਹੀਂ ਰਹੇ ਉਧਰਲੇ ਪਾਸੇ। ਕਹਿੰਦੇ ਰੱਬੀ ਪਿਆਰਾ ਉੱਠਿਆ, ਉਹ ਰਾਜੇ ਦੇ ਦਰਬਾਰ ਵਿੱਚ ਚਲਿਆ ਗਿਆ। ਪ੍ਰੇਰਨਾ ਰੱਬ ਜੀ ਦਿੰਦੇ ਨੇ, ਪਤਾ ਨਹੀਂ ਕਿਹਦੇ ਵਿੱਚ ਵਰਤ ਕੇ ਰੱਬ ਜੀ ਨੇ ਕੰਮ ਰਾਸ ਕਰਵਾ ਦੇਣਾ। ਰਾਸ ਮਾਲਕ ਜੀ ਆਪਣੇ ਪਿਆਰਿਆਂ ਦੇ ਕੰਮ ਜ਼ਰੂਰ ਕਰਵਾਉਂਦੇ ਨੇ। ਬਾਣੀ ਨੇ ਮੋਹਰ ਲਾਈ ਹੈ ਜੀ ਇਸ ਗੱਲ ਦੀ। ਸਤਿਗੁਰੂ ਜੀ ਜਿੱਥੇ ਜਿੱਥੇ ਸੇਵਕ ਦਾ ਕਾਰਜ ਹੁੰਦਾ ਨਾ, ਉਹ ਆਪ ਨੇੜੇ ਹੋ ਕੇ ਕਰਾਉਂਦੇ ਨੇ। ਆਪਣੇ ਸੇਵਕ ਕੀ ਆਪੇ ਰਾਖੈ ਆਪੈ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨੈਕਟੀ ਹੋਏ ਦਿਖਾਵੈ। ਹੁਣ ਸੰਗਤ ਵਿੱਚ ਰੱਬ ਪ੍ਰਤੱਖ ਵਰਤਦਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਕਹਿੰਦੀ ਉਹ ਰੱਬੀ ਪਿਆਰਾ ਗਿਆ, ਉਹਨੇ ਬੜੀ ਭਾਵਨਾ ਨਾਲ ਭਿੱਜ ਕੇ ਸੇਵਾ ਕੀਤੀ ਤੇ ਰਾਜੇ ਨੇ ਪੁੱਛ ਲਿਆ ਵੀ ਅੱਜ ਸੈਣ ਜੀ ਨਹੀਂ ਆਏ।
ਕਹਿੰਦੀ ਉਹਨੇ ਦੱਸਤਾ ਵੀ ਉਹ ਤਾਂ ਸੰਗਤਾਂ ਦੀ ਸੇਵਾ 'ਚ ਲੱਗੇ ਹੋਏ ਨੇ, ਉਹ ਤੇ ਬੜੇ ਰੱਬੀ ਪਿਆਰੇ ਨੇ। ਜਦੋਂ ਰਾਜੇ ਨੂੰ ਪਤਾ ਲੱਗਿਆ ਵੀ ਏਡੇ ਪ੍ਰੇਮ ਵਾਲੇ ਤੋਂ ਮੈਂ ਆਪਣੀਆਂ ਸਰੀਰ ਦੀ ਸਫਾਈ ਦਾ ਕੰਮ ਕਰਵਾਉਣਾ। ਇਧਰੋਂ ਭਗਤ ਸੈਣ ਜੀ ਸੰਗਤਾਂ ਨੂੰ ਵਿਦਾ ਕਰਕੇ ਜਦੋਂ ਰਾਜ ਦਰਬਾਰ ਵਿੱਚ ਗਏ, ਸ਼ਰਮਿੰਦਾ ਹੋ ਕੇ ਜਾ ਰਹੇ ਨੇ, ਥੋੜੀ ਸ਼ਰਮਿੰਦਗੀ ਮਹਿਸੂਸ ਕਰ ਰਹੇ ਨੇ ਵੀ ਰਾਜਾ ਕੀ ਕਹੇਗਾ ਵੀ ਅੱਜ ਆਇਆ ਨਹੀਂ। ਜਦੋਂ ਹੀ ਭਗਤ ਸੈਣ ਜੀ ਪਹੁੰਚੇ, ਰਾਜਾ ਆਪਣੇ ਤਖਤ ਤੋਂ ਉੱਠ ਕੇ ਖੜ ਗਿਆ। ਆਪਣੇ ਗਲ ਵਿੱਚੋਂ ਹਾਰ ਲਾਹ ਕੇ ਨਾ ਭਗਤ ਸੈਣ ਜੀ ਦੇ ਗਲ ਵਿੱਚ ਪਾ ਕੇ ਕਹਿੰਦੇ ਨੇ, ਭਗਤ ਜੀ ਹੁਣ ਤੱਕ ਸਰੀਰ ਦੀ ਸਫਾਈ ਕਰਦੇ ਰਹੇ ਹੋ, ਮੈਨੂੰ ਅੱਜ ਤੋਂ ਇਹ ਦੱਸਿਓ ਕਿ ਮਨ ਦੀ ਸਫਾਈ ਕਿਵੇਂ ਕਰੀਦੀ ਆ। ਮੈਨੂੰ ਤੇ ਪਤਾ ਹੀ ਨਹੀਂ ਸੀ ਤੁਸੀਂ ਇਸ ਜੁਗਤੀ ਨੂੰ ਵੀ ਜਾਣਦੇ ਹੋ ਵੀ ਮਨ ਸਾਫ਼ ਕਿਵੇਂ ਕਰੀਦਾ। ਹੁਣ ਭਗਤ ਸੈਣ ਜੀ ਦੀ ਪੈਜ ਪਰਮੇਸ਼ਰ ਨੇ ਰੱਖੀ। ਰਾਜੇ ਨੂੰ ਭਾਵੇਂ ਕਿ ਉਹਨਾਂ ਦੀ ਵਡਿਆਈ ਦਾ ਨਹੀਂ ਸੀ ਪਤਾ, ਆਪ ਵਿੱਚ ਵਰਤ ਕੇ ਮਾਲਕ ਜੀ ਨੇ ਉਹਨਾਂ ਦੀ ਸੋਭਾ ਕਰਵਾਈ। ਰਾਜਾ ਹੁਣ ਚਰਨਾਂ ਤੇ ਡਿੱਗੇ, ਮੈਨੂੰ ਵੀ ਦੱਸੋ ਕਿਵੇਂ ਮਨ ਨੂੰ ਸਾਫ਼ ਕਰੀਦਾ। ਸੋ ਜਦੋਂ ਆਪਾਂ ਗੁਰੂ ਪਿਤਾ ਜੀ ਦੇ ਨਾਲ ਜੁੜਦੇ ਆ ਨਾ, ਸਤਿਗੁਰੂ ਜੀ ਆਪ ਕਾਰਜ ਰਾਸ ਕਰਵਾਉਂਦੇ ਨੇ। ਇੱਥੇ ਨਾ ਮੈਂ ਇੱਕ ਗੱਲ ਹੋਰ ਕਹਿ ਦੇਵਾਂ, ਧਿਆਨ ਚ ਆ ਗਈ, ਕਿਵੇਂ ਕਾਜ ਰਾਸ ਕਰਵਾਉਂਦੇ ਨੇ। ਜਦੋਂ ਦਰਬਾਰ ਸਾਹਿਬ ਦੀ ਨੀਂਹ ਰੱਖੀ ਗਈ ਸੀ ਨਾ, ਹਰਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਜਿਹੜਾ ਤੇ ਤਾਲ ਹੈ, ਸਰੋਵਰ ਹੈ, ਇਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਖੁਦਵਾਇਆ ਹੈ। ਕੇਵਲ ਖੁਦਵਾਇਆ, ਪੱਕਾ ਇਹਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਕਰਵਾਇਆ। ਦਰਬਾਰ ਸਾਹਿਬ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬਣਵਾਇਆ, ਪਰ ਯਾਦ ਆਪਾਂ ਗੁਰੂ ਰਾਮਦਾਸ ਮਹਾਰਾਜ ਜੀ ਦਾ ਨਾਮ ਲੈ ਕੇ ਕਰਦੇ ਹਾਂ, ਕਿਉਂਕਿ ਜੋਤ ਇੱਕ ਹੈ ਨਾ। ਪਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਕੇਵਲ ਤਾਲ ਖੁਦਾਇਆ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਹੁਣ ਜਦੋਂ ਦਰਬਾਰ ਸਾਹਿਬ ਦੀ ਨੀਂਹ ਰੱਖੀ, ਕਹਿੰਦੇ ਜਦੋਂ ਨੀਹਾਂ ਨੂੰ ਪੁੱਟਿਆ ਜਾ ਰਿਹਾ ਸੀ ਨਾ, ਤਿੰਨ ਵਾਹੀਆਂ ਸੀ ਜਿਹੜੀਆਂ ਉਹ ਪੁੱਟੀਆਂ ਗਈਆਂ, ਪਰ ਜਿਹੜੀ ਚੌਥੀ ਵਾਹੀ ਸੀ ਉਹ ਪੁੱਟੀ ਨਾ ਜਾਵੇ। ਅੱਜ ਵੀ ਵੇਖੋ ਉਸ ਵਾਹੀ ਦਾ ਨਾਮ ਹਰ ਕੀ ਪੌੜੀ ਹੈ। ਉਹ ਬਾਹੀ ਕਹਿੰਦੇ ਬਹੁਤ ਸਖਤ ਪਰਤ ਆ ਗਈ। ਗੁਰਸਿੱਖਾਂ ਨੇ ਬੜਾ ਯਤਨ ਕੀਤਾ, ਹੁਣ ਜਦੋਂ ਉਹ ਪੁੱਟੀ ਨਾ ਜਾਵੇ, ਗੁਰਸਿੱਖ ਸਤਿਗੁਰੂ ਜੀ ਨੂੰ ਆ ਕੇ ਦੱਸਦੇ ਨੇ, ਗੁਰੂ ਜੀ ਬਹੁਤ ਯਤਨ ਕੀਤਾ ਹੈ, ਪਰ ਉਹ ਬਾਹੀ ਪੁੱਟੀ ਨਹੀਂ ਜਾ ਰਹੀ, ਜਿਹੜੀ ਪਰਤ ਨਾ ਬੜੀ ਸਖਤ ਆ ਗਈ ਆ।
ਜਾਂ ਤੇ ਤੁਸੀਂ ਕਿਰਪਾ ਕਰੋ ਵੀ ਆਪਾਂ ਇਸ ਸਥਾਨ ਨੂੰ ਥੋੜਾ ਅੱਗੇ ਪਿੱਛੇ ਕਰ ਲਈਏ, ਜਾਂ ਫਿਰ ਸਾਨੂੰ ਜੁਗਤੀ ਦੱਸੋ ਵੀ ਇਹ ਕਿਵੇਂ ਹੱਲ ਹੋਏਗਾ। ਜਦੋਂ ਇੰਨਾ ਕਿਹਾ ਨਾ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਇਹ ਸੁਣ ਕੇ ਹੱਸ ਪਏ, ਮੁਸਕਰਾ ਕੇ ਕਹਿੰਦੇ ਨੇ, ਭਲਿਓ ਆਪਾਂ ਤੇ ਦੁਨਿਆਵੀ ਕੰਮਾਂ ਵਿੱਚ ਚਿੰਤਾ ਨਹੀਂ ਕਰਨੀ, ਫਿਕਰ ਨਹੀਂ ਕਰਨਾ। ਇਹ ਤੇ ਰੱਬ ਜੀ ਦਾ ਕਾਰਜ ਹੈ, ਜਿਹਦਾ ਕਾਰਜ ਹੈ ਉਹਨੇ ਆਪ ਹੀ ਸਵਾਰ ਦੇਣਾ, ਤੁਸੀਂ ਫਿਕਰ ਨਾ ਕਰੋ। ਕਹਿੰਦੀ ਕੁਝ ਦਿਨ ਬੀਤੇ, ਇੱਕ ਸੰਗਤ ਦਾ ਜਥਾ ਆਇਆ। ਸੰਗਤ ਦੇ ਜਥੇ ਨੇ ਆ ਕੇ ਨਾ ਉਸੇ ਵਾਹੀ ਨੂੰ ਹੱਥ ਪਾ ਲਿਆ। ਐਸੀ ਸੇਵਾ ਕੀਤੀ ਕਿ ਜਿਹੜੀ ਵਾਹੀ ਪੁੱਟੀ ਨਹੀਂ ਸੀ ਨਾ ਜਾ ਰਹੀ, ਉਹ ਵਾਹੀ ਪੁੱਟ ਦਿੱਤੀ। ਹੁਣ ਜਦੋਂ ਵਾਹੀ ਪੁੱਟੀ ਗਈ, ਨਹੀਂ ਪੁੱਟੀ ਗਈ, ਗੁਰਸਿੱਖ ਸਤਿਗੁਰੂ ਜੀ ਨੂੰ ਦੱਸਦੇ ਨੇ, ਗੁਰੂ ਜੀ ਜਿਹੜਾ ਕੰਮ ਹੋ ਨਹੀਂ ਸੀ ਨਾ ਰਿਹਾ, ਉਹ ਇੱਕ ਜਥਾ ਆਇਆ, ਉਹਨੇ ਕਰ ਦਿੱਤਾ, ਸੰਗਤਾਂ ਆਈਆਂ ਨੇ। ਤੁਸੀਂ ਪੁੱਛੋ ਇਹਨਾਂ ਨੂੰ ਕਿਹੜੇ ਇਲਾਕੇ ਤੋਂ ਆਏ ਨੇ, ਕਿੱਥੋਂ ਆਏ ਨੇ, ਜਿਨ੍ਹਾਂ ਨੇ ਇਹ ਕੰਮ ਸਿਰੇ ਚਾੜਤਾ। ਜਦੋਂ ਕਿਹਾ ਨਾ ਪੁੱਛੋ ਇਹਨਾਂ ਨੂੰ ਕਿੱਥੋਂ ਆਏ ਨੇ, ਗੁਰੂ ਜੀ ਨੇ ਪੁੱਛਣ ਦੀ ਬਜਾਏ ਸਰੰਦਾ ਚੁੱਕਿਆ, ਬਾਣੀ ਦਾ ਕੀਰਤਨ ਕੀਤਾ। ਜਦੋਂ ਪਹਿਲਾ ਪ੍ਰਕਾਸ਼ ਹੋਇਆ ਸੀ ਨਾ, ਜਿਹੜਾ ਪਹਿਲੀ ਵਾਰ ਮੁੱਖ ਵਾਕ ਆਇਆ ਸੀ, ਸੂਹੀ ਮਹਿਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ ਹਰ ਕੰਮ ਕਰਾਵਣ, ਇਹ ਸ਼ਬਦ ਗੁਰੂ ਜੀ ਨੇ ਉਸ ਸਮੇਂ ਉਚਾਰਿਆ ਸੀ। ਸੰਗਤ ਕਹਿੰਦੀ ਇਹ ਪੁੱਛੋ ਕਿੱਥੋਂ ਆਏ ਨੇ, ਕੌਣ ਨੇ। ਗੁਰੂ ਜੀ ਨੇ ਸਰੰਦਾ ਚੁੱਕ ਕੇ ਸ਼ਬਦ ਉਚਾਰਿਆ, ਇਹ ਤੇ ਰੱਬ ਜੀ ਦਾ ਕਾਰਜ ਰੱਬ ਆਪ ਹੀ ਸਵਾਰਨ ਆਇਆ ਹੈ। ਇਹ ਤੇ ਰੱਬ ਜੀ ਨੇ ਸਵਾਰਿਆ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਇਹ ਤੇ ਰੱਬ ਹੀ ਆਇਆ ਕੰਮ ਸਵਾਰਨ ਦੇ ਲਈ। ਇਦਾਂ ਮਾਲਕ ਜੀ ਆਪ ਵਿੱਚ ਵਰਤ ਕੇ ਸਾਰੇ ਕੰਮ ਸਿਰੇ ਚਾੜ ਦਿੰਦੇ ਨੇ। ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ, ਕਿੰਨਾ ਦਾ ਕਾਰਜ ਸਵਰਦਾ? ਪਹਿਲਾਂ ਦੱਸਿਆ, ਇਹ ਮਨ ਮੇਰਿਆ ਤੂੰ ਸਦਾ ਰਹੋ। ਹਰਨਾਲੇ ਜਿਹੜੇ ਹਰੀ ਨਾਲ ਜੁੜੇ ਰਹਿੰਦੇ ਨੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ, ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ, ਸਭਨਾ ਗੱਲਾਂ ਸਮਰੱਥ ਸੁਆਮੀ, ਜੋ ਸਭ ਕੁਝ ਕਰਨ ਦੀ ਸਮਰੱਥਾ ਰੱਖਣ ਵਾਲਾ। ਪੁੱਛ ਇਸ ਮਨ ਨੂੰ ਕਿਉਂ ਭੁਲਾ ਦਿੰਦਾ ਉਹਨੂੰ? ਭੁਲਾਉਣਾ ਮਨਾ, ਕਹਿ ਨਾਨਕ ਮਨ ਮੇਰੇ ਸਦਾ ਰਹੋ, ਸਦਾ ਜੁੜਿਆ ਰਹਿ ਹਰੀ ਦੇ ਨਾਲ। ਸੋ ਆਪਾਂ ਵੀ ਜੁੜੀਏ। ਜੇ ਭਗਤ ਸੈਣ ਜੀ ਜੁੜੇ ਆ ਨਾ, ਫਿਰ ਉਹ ਸਮਾਂ ਆਇਆ ਜਦੋਂ ਉਹਨਾਂ ਦੇ ਹਿਰਦੇ ਵਿੱਚੋਂ ਨਿਰੰਕਾਰ ਬੋਲਦਾ ਹੈ। ਤੇ ਜਦੋਂ ਨਿਰੰਕਾਰ ਬੋਲਿਆ, ਉਹਨਾਂ ਮੁਬਾਰਕ ਸ਼ਬਦ ਉਚਾਰਿਆ, ਤੇ ਉਹ ਮੁਬਾਰਕ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਅੰਕਿਤ ਹੋਇਆ। ਆਓ।